ਤੁਸੀਂ ਦੇਖੋ ਕਿੱਡੇ ਕਿੱਡੇ ਲੰਬੇ ਨਹੁੰ ਹੋਏ ਹੋਏ ਆ, ਹੱਥ ਪੈਰ ਗਲੇ ਗੰਦੇ ਕੱਪੜੇ ਪਾਏ ਹੋਏ ਆ, ਮਤਲਬ ਐਦਾਂ ਹੀ ਦਰ ਦਰ ਦੀਆਂ ਠੋਕਰਾਂ ਖਾਂਦਾ ਸੜਕਾਂ ਤੇ ਤੁਰਿਆ ਫਿਰਦਾ ਬਾਈ।
ਦੂਆ ਬਣਿਆ ਹੁੰਦਾ, ਪਹਿਲਾਂ ਮਰਿਆ ਹੁੰਦਾ, ਮਾਰ ਦਿੱਤਾ, ਕੱਟ ਦਿੱਤਾ।
ਪੰਮਾ ਨਾਮ ਦੱਸਦਾ ਜਾਂ ਪਰਮਜੀਤ ਦੱਸਦਾ, ਆਪਣੇ ਨਾਂ ਬਾਪ ਦਾ ਨਾਂ ਗੁਰਜੀਤ ਸਿੰਘ ਦੱਸਦਾ, ਐਡਰੈਸ ਦਿੱਲੀ ਕਹਿੰਦਾ ਵਾ, ਪਰ ਦਿੱਲੀ ਕਿਹੜਾ ਮਹੱਲਾ ਕਿਹੜੀ ਗਲੀ ਉਹ ਕੁਝ ਨਹੀਂ ਦੱਸ ਪਾ ਰਿਹਾ।
ਮਾਂ ਦਾ ਨਹੀਂ ਮਾਂ ਦਾ ਕਹਿਣਾ ਨਹੀਂ ਮੰਨਦਾ, ਮਾਂ ਦਾ ਕਹਿਣਾ ਨਹੀਂ ਮੰਨਦਾ। ਜਿਹੜਾ ਵੀਰ ਕਹਿੰਦਾ ਹੈ
ਇਸ ਵੀਡੀਓ ਨੂੰ ਜੇ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰ ਦਵੋ ਤਾਂ ਇਸ ਵਕਤ ਦੇ ਮਾਰੇ ਹੋਏ ਵੀਰ ਦਾ ਆਪਣਾ ਪਰਿਵਾਰ ਇਹਨੂੰ ਮਿਲ ਸਕਦਾ।
ਇਹ ਵੀਰ ਦਾ ਘਰ ਬੰਦ ਹੋ ਗਿਆ ਚੰਬਲ।
ਹਾਂ ਵੀਰੇ, ਸਤਿ ਸ੍ਰੀ ਅਕਾਲ।
ਹਾਂਜੀ,
ਖੜਾ ਹੋ, ਖੜਾ ਹੋ ਵੀਰੇ। ਕੀ ਨਾਂ ਤੇਰਾ?
ਪ੍ਰਿਆ ਹੈ।
ਪ੍ਰਿਆ।
ਹਾਂਜੀ,
ਤੇ ਕਿੱਥੋਂ ਆ ਤੂੰ ਪ੍ਰਿਆ?
ਦਿੱਲੀ ਤੋਂ ਆਇਆ।
ਦਿੱਲੀ ਤੋਂ ਆਇਆ?
ਹਾਂਜੀ,
ਠੀਕ ਆ। ਕਿਹੜਾ ਸ਼ਹਿਰ ਦਿੱਲੀ, ਕਿਹੜਾ ਮੰਨ ਲਓ ਮਹੱਲਾ ਤੇਰਾ?
ਜਗਜੀਤ ਸਿੰਘ ਮੀਤੋ।
ਹੈਂ?
ਜਗਜੀਤ ਸਿੰਘ ਮੀਤੋ ਰਹਿੰਦੇ ਆ।
ਅੱਛਾ, ਤੇ ਤੇਰਾ ਨਾਮ ਕੀ ਹੈ ਤੇਰਾ?
ਹਾਂਜੀ, ਪੰਮਾ ਨਾਮ ਵੀ ਹੈ,
ਪੰਮਾ ਨਾਮ। ਪੂਰਾ ਨਾਮ ਕੀ ਹੈ ਤੇਰਾ? ਪੂਰਾ ਨਾਮ?
ਪੰਮਾ ਹੈ।
ਨਹੀਂ, ਪੂਰਾ ਨਾਮ, ਫੁੱਲ ਨਾਮ।
ਪਰਮਜੀਤ ਸਿੰਘ ਓਟ।
ਪਰਮਜੀਤ ਸਿੰਘ ਆ। ਤੇਰੇ ਪਿਤਾ ਜੀ ਦਾ ਕੀ ਨਾਮ ਆ?
ਜਗਜੀਤ ਸਿੰਘ ਰਿਤਕ ਲਿਖਣ ਨਹੀਂ ਦਿੱਤਾ
ਤੇਰੇ ਪਿਤਾ ਜੀ ਦਾ ਕੀ ਨਾਮ ਆ?
ਛੱਡੋ।
ਪਿਤਾ ਜੀ ਦਾ ਕੀ ਨਾਮ ਤੇਰੇ ਦੇ?
ਰਿਤਕ ਓਟ,
ਸਹੀ ਨਾਂ ਦੱਸਣਾ, ਪਿਤਾ ਜੀ ਦਾ ਨਾਂ ਕੀ ਹੈ ਤੇਰੇ?
ਦੀਸ਼ ਰਿਤਕ ਓਟ।
ਤੇਰੇ ਪਿਤਾ ਜੀ ਦਾ ਕੀ ਨਾਮ ਬਾਈ ਪਰਮਜੀਤ?
ਜਗਜੀਤ ਸਿੰਘ, ਜਗਜੀਤ ਸਿੰਘ
ਗੁਰਜੀਤ ਸਿੰਘ, ਜਗਦੀਸ਼ ਸਿੰਘ। ਠੀਕ ਆ। ਦਿੱਲੀ ਇੱਥੇ ਪੰਜਾਬ ਤੋਂ ਕਿਹੜਾ ਪਿੰਡ ਤੋਂ ਤੁਸੀਂ?
ਲਾਲ ਬਾਰਡਰ ਹੈ।
ਪੰਜਾਬ ਤੋਂ ਪਿੰਡ ਕਿਹੜਾ ਤੇਰਾ? ਪੰਜਾਬ ਤੋਂ,
ਪੰਜਾਬ ਰਸ਼ੀਆ ਯੂਨੀਵਰਸਿਟੀ
ਪੰਜਾਬ ਤੋਂ ਪਿੰਡ ਕਿਹੜਾ ਦੱਸ ਯਾਰ ਸਹੀ ਸਹੀ ਯਾਰ, ਐ ਨਾ ਕਰ।
ਉਹ ਕੀ ਨਾਲ ਹੈ।
ਹੈਂ, ਸਹੀ ਸਹੀ ਪਿੰਡ ਦੱਸ, ਕੀ ਨਾਂ ਤੇਰੇ ਪਿੰਡ ਦਾ?
ਪਲੂਟੋ ਯੂਨੀਵਰਸਿਟੀ ਹੈ, ਪਲੂਟੋ ਯੂਨੀਵਰਸਿਟੀ ਹੈ,
ਹੈਂ, ਪਿੰਡ ਦਾ ਨਾਂ ਦੱਸ ਵੀਰੇ, ਐ ਨਾ ਕਰ ਯਾਰ।
ਦਿੱਲੀ ਪਲੂਟੋ ਯੂਨੀਵਰਸਿਟੀ ਹੈ।
ਦਿੱਲੀ ਪਲੂਟੋ ਯੂਨੀਵਰਸਿਟੀ ਇਹ ਕਿੱਥੇ ਪੈਂਦੀ ਆ?
ਹਾਂਜੀ, ਨਹੀਂ ਰਸ਼ੀਆ ਯੂਨੀਵਰਸਿਟੀ
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਅੱਜ ਇੱਕ ਵਕਤ ਦਾ ਮਾਰਿਆ ਹੋਇਆ ਇੱਕ ਇਨਸਾਨ ਭੁੱਲਿਆ ਭਟਕਿਆ ਇੱਥੇ ਪਹੁੰਚ ਗਿਆ ਸਾਡੇ ਕੋਲ।
ਪਲੂਟੋ ਰਹਿ ਹੈ,
ਅੱਜ ਇਸ ਵੀਰ ਨੂੰ ਸਾਡੇ ਟੀਮ ਦਾ ਮੈਂਬਰ ਹੀ ਆ ਹੰਬੜਾ ਤੋਂ ਬਿੰਦਰ ਵੀਰਾ, ਉਹ ਛੱਡ ਕੇ ਗਿਆ ਇੱਥੇ। ਤੁਸੀਂ ਦੇਖੋ ਕਿੱਡੇ ਕਿੱਡੇ ਲੰਬੇ ਨਹੁੰ ਹੋਏ ਹੋਏ ਆ, ਹੱਥ ਪੈਰ ਗਲੇ ਗੰਦੇ ਕੱਪੜੇ ਪਾਏ ਹੋਏ ਆ, ਮਤਲਬ ਐਦਾਂ ਹੀ ਦਰ ਦਰ ਦੀਆਂ ਠੋਕਰਾਂ ਖਾਂਦਾ ਸੜਕਾਂ ਤੇ ਤੁਰਿਆ ਫਿਰਦਾ ਬਾਈ।
ਦੂਆ ਬਣਿਆ ਹੁੰਦਾ, ਪਹਿਲਾਂ ਮਰਿਆ ਹੁੰਦਾ, ਉਹਨਾਂ ਨੇ ਮਾਰ ਦਿੱਤਾ, ਕੱਟ ਦਿੱਤਾ ਹੈ, ਦਿੱਤਾ
ਹੰਬੜਾ ਰੋਡ ਦੇ ਉੱਤੇ GRD academy ਦੇ ਕੋਲੇ ਕਈ ਦਿਨਾਂ ਤੋਂ ਇਹ ਸੜਕ ਤੇ ਹੀ ਪਿਆ ਸੀ।
ਘਾਹ ਮਿੱਟੀ ਮਿੱਟੀ ਦਾ ਹੈ।
ਉਹ ਵੀਰ ਲੰਘਦਾ ਕਰਦਾ ਦੇਖਦਾ ਸੀ, ਉਹਨੇ ਸਾਨੂੰ ਵੀ ਵੀਡੀਓ ਭੇਜੀ, ਪਰ ਸਾਡਾ ਸਮਾਂ ਨਹੀਂ ਬਣਿਆ ਕਿਉਂਕਿ ਇਹ ਤੰਦਰੁਸਤ ਆ, ਤਕੜਾ ਤੁਰਿਆ ਫਿਰਦਾ, ਆਪਦਾ ਰੋਟੀ ਪਾਣੀ ਖਾਈ ਜਾਂਦਾ। ਅਸੀਂ ਪਹਿਲਾਂ ਪਹਿਲ ਦਿੰਦੇ ਆ ਜਿਹੜੇ ਜ਼ਿਆਦਾ ਕ੍ਰਿਟੀਕਲ ਮਰੀਜ਼ ਹੁੰਦੇ ਆ, ਜ਼ਖਮ ਜਿਨ੍ਹਾਂ ਦੇ ਹੋਏ ਆ ਜਾਂ ਕੋਈ ਸੱਟ ਫੇਟ ਲੱਗੀ ਹੋਈ ਆ।
ਮੈਂ ਨਹੀਂ ਚੱਲ ਸਕਦਾ, ਉਹੀ ਚੱਲ ਸਕਦੀ ਹੈ।
ਤੇ ਅੱਜ ਫਿਰ ਉਹ ਬਿੰਦਰ ਵੀਰ ਇੱਥੇ ਸਾਡੇ ਕੋਲੇ ਇਸ ਵੀਰ ਨੂੰ ਲੈ ਕੇ ਆ ਗਿਆ। ਛੱਡ ਕੇ ਉਹ ਵੀਰ ਚਲਾ ਗਿਆ ਇੱਥੋਂ।
ਉਹ ਮਰ ਗਿਆ ਦਾ।
ਤੇ ਇਹ ਵਕਤ ਦਾ ਮਾਰਿਆ ਹੋਇਆ ਇਨਸਾਨ ਆਪਣੇ ਬਾਰੇ ਕੁਝ ਦੱਸ ਨਹੀਂ ਪਾ ਰਿਹਾ।
ਕਹਿੰਦਾ ਮੈਂ ਨਹੀਂ ਇਹਦੇ 'ਚ ਮੈਂ
ਪੰਮਾ ਨਾਮ ਦੱਸਦਾ ਜਾਂ ਪਰਮਜੀਤ ਦੱਸਦਾ, ਆਪਣੇ ਨਾਂ ਬਾਪ ਦਾ ਨਾਂ ਗੁਰਜੀਤ ਸਿੰਘ ਦੱਸਦਾ, ਐਡਰੈਸ ਦਿੱਲੀ ਕਹਿੰਦਾ ਵਾ, ਪਰ ਦਿੱਲੀ ਕਿਹੜਾ ਮਹੱਲਾ, ਕਿਹੜੀ ਗਲੀ, ਉਹ ਕੁਝ ਨਹੀਂ ਦੱਸ ਪਾ ਰਿਹਾ।
ਮੰਨਦਾ ਨਹੀਂ, ਮਾਂ ਦਾ ਕਹਿਣਾ ਨਹੀਂ ਮੰਨਦਾ, ਮਾਂ ਦਾ ਕਹਿਣਾ ਨਹੀਂ ਮੰਨਦਾ, ਜਿਹੜਾ ਦਿੱਲੀ ਕਹਿੰਦਾ ਵਾ, ਕੁਛ ਨਹੀਂ ਦੱਸ ਪਾ ਰਿਹਾ।
ਤੇ ਤੁਸੀਂ ਸਾਰੇ ਜੇ ਕੋਸ਼ਿਸ਼ ਕਰੋ ਰਲ ਕੇ ਤਾਂ ਇਸ ਵੀਰ ਦਾ ਘਰ ਲੱਭ ਸਕਦਾ।
ਸਾਰੀ ਕੋਸ਼ਿਸ਼ ਕਰਕੇ ਇਹ ਵੀਰ ਦਾ ਘਰ ਲੱਭਣਾ ਸੀ।
ਇਸ ਵੀਡੀਓ ਨੂੰ ਜੇ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰ ਦਵੋ ਤਾਂ ਇਸ ਵਕਤ ਦੇ ਮਾਰੇ ਹੋਏ ਵੀਰ ਦਾ ਆਪਣਾ ਪਰਿਵਾਰ ਇਹਨੂੰ ਮਿਲ ਸਕਦਾ।
ਉਹ ਬੰਦ ਹੋ ਗਿਆ ਚੰਬਲ ਦਾ,
ਪਤਾ ਨਹੀਂ ਮਾਂ ਕਿੱਦਾਂ ਲੱਭਦੀ ਤੜਫਦੀ ਬੈਠੀ ਹੋਊ ਘਰੇ, ਪਤਾ ਨਹੀਂ ਕਿਵੇਂ ਹੋ ਸਕਦਾ ਵਿਆਹਿਆ ਹੋਵੇ, ਬੱਚੇ ਹੋਣ, ਇਹਦੇ ਘਰ ਵਾਲੀ ਹੋਵੇ, ਉਹ ਵੀ ਇਹਨੂੰ ਲੱਭਦੇ ਫਿਰਦੇ ਹੋਣ।
ਲੱਭਦੀ ਕਰਦੀ ਉਹ ਦਿਮਾਗ ਪਾਤਾ ਉਹ ਹੁੰਦਾ ਸੀ,
ਬਾਕੀ ਭੈਣ ਭਰਾ ਤਾਂ ਆਪਾਂ ਸਮਝ ਹੀ ਸਕਦੇ ਹਾਂ, ਸ਼ਾਇਦ ਉਹ ਰੱਖੜੀਆਂ ਤੇ ਐਤਕੀਂ ਭੈਣ ਪਤਾ ਨਹੀਂ ਕਿੰਨੀਆਂ ਕੁ
ਮਰਨ ਲੱਗੇ ਲਿਖਾ ਦਿੱਤਾ ਉਹਨੂੰ। ਉਹਦਾ ਬੱਚਾ ਨਹੀਂ, ਉਹ ਬੱਚਾ ਮੰਨਿਆ ਨਹੀਂ ਉਹਦਾ ਆ, ਕਹਿੰਦਾ ਉਹਦਾ ਹੀ ਆ, ਉਹ ਕਹਿੰਦਾ ਉਹਦਾ ਹੀ ਆ।
ਇਸ ਵੀਰ ਵਾਸਤੇ ਅਸੀਸਾਂ ਦਿੰਦੀ ਹੋਊ ਵੀ ਜਿੱਥੇ ਵੀ ਮੇਰਾ ਭਰਾ ਹੋਵੇ, ਤੰਦਰੁਸਤ ਹੋਵੇ, ਤਕੜਾ ਹੋਵੇ। ਉਹ ਸਾਰੀਆਂ ਅਸੀਸਾਂ ਦੁਆਵਾਂ ਅੱਜ waheguru ਨੇ ਕਬੂਲ ਕੀਤੀਆਂ ਸੱਚੇ ਪਾਤਸ਼ਾਹ ਨੇ, ਜਿਹੜਾ ਇਹ ਵੀਰ ਇੱਥੇ ਪਹੁੰਚਦਾ ਹੋਇਆ supneya da ghar.
ਉਹਦਾ ਬੱਚਾ ਸੀ ਸਾਹਿਬ ਜਿਹੜਾ ਉਹ
ਤੇ ਹੁਣ ਜੇ ਤੁਸੀਂ ਸਾਰੇ ਇਸ ਵੀਡੀਓ ਨੂੰ ਸ਼ੇਅਰ ਕਰ ਦਵੋ ਤਾਂ ਇਹ ਵੀਰ ਆਪਣੇ ਪਰਿਵਾਰ 'ਚ ਵੀ ਪਹੁੰਚ ਸਕਦਾ, ਸਹੀ ਹੱਥਾਂ ਦੇ ਵਿੱਚ ਤੇ ਸੇਫ ਹੱਥਾਂ ਦੇ ਵਿੱਚ ਪਹੁੰਚ ਸਕਦਾ, ਜਿੱਥੇ ਇਹਦੇ ਆਪਣੇ ਰਹਿੰਦੇ ਹੋਣ।
ਬੜਾ ਮਲ ਸੀ, ਉਦੋਂ ਨੇ ਇੱਦਾਂ ਕੀਤਾ, ਕਾਲਾ ਮਲ ਹੈ, ਉਹ ਪੱਗ ਸੀ, ਹੁਣ ਲਾਲ ਪੱਗ ਹੈ,
ਪਰ ਅੱਜ ਦੀ ਇਸ ਵੀਰ ਦੀ ਹਾਲਤ ਤੁਸੀਂ ਦੇਖ ਸਕਦੇ ਹੋ ਕਿੱਦਾਂ ਵੀਰ ਦੇ ਝੱਗੇ ਪਾਏ ਹੋਏ ਆ, ਸ਼ਰਟਾਂ ਹਨਾ, ਕੱਪੜੇ, ਤੇ ਇਹ ਪਤਾ ਨਹੀਂ ਕਿੰਨੇ ਦਿਨਾਂ ਤੋਂ ਕਿਵੇਂ ਇਹ ਜੀਵਨ ਕੱਟ ਰਿਹਾ ਬਾਈ। ਇੱਧਰਲੇ ਹੱਥ ਦੇ ਵੀ ਨਹੁੰ ਦੇਖੋ ਕਿੱਡੇ ਕਿੱਡੇ ਲੰਬੇ ਹੋਏ ਪਏ ਆ, ਕਿਉਂਕਿ ਨਹਾਉਣ ਧੋਣ ਦੀ ਕੋਈ ਸੋਝੀ ਹੋਈ ਨਹੀਂ। ਕਿਸੇ ਨੇ ਰੋਟੀ ਦੇਤੀ ਤਾਂ ਖਾ ਲਈ, ਨਹੀਂ ਤਾਂ ਇਦਾਂ ਹੀ ਸੜਕਾਂ 'ਤੇ ਤੁਰੇ ਫਿਰਨਾ।
ਇਹ ਹੁੰਦੀ ਆ।
ਆਪਾਂ ਅਕਸਰ ਇਦਾਂ ਦੇ ਲੋਕਾਂ ਦੇ ਕੋਲ ਦੀ ਇਦਾਂ ਲੰਘ ਜਾਂਦੇ ਹਾਂ ਜਿਵੇਂ ਇਦਾਂ ਦੇ ਇਨਸਾਨ ਨੂੰ ਅਸੀਂ ਕਦੇ ਦੇਖਿਆ ਹੀ ਨਾ ਹੋਵੇ। ਸਾਡੀਆਂ ਅੱਖਾਂ ਦੇ ਸਾਹਮਣੇ ਬੈਠਾ ਹੁੰਦਾ, ਪਰ ਅਸੀਂ ਉਹਦੇ ਵੱਲ ਸਵੱਲੀ ਨਿਗਾਹ ਮਾਰਦੇ ਹੀ ਨਹੀਂ। ਅਸੀਂ ਗੁਰੂ ਘਰ ਜਾਂਦੇ ਹਾਂ, ਦਰਬਾਰ ਸਾਹਿਬ ਜਾਓ ਤੁਸੀਂ, ਦਰਬਾਰ ਸਾਹਿਬ ਦੇ ਬਾਹਰ ਕਿੰਨੇ ਮੈਂਬਰ ਇਦਾਂ ਦੇ ਬੈਠੇ ਮਿਲਣਗੇ ਤੁਹਾਨੂੰ ਤੁਰੇ ਫਿਰਦੇ, ਪਰ ਸਾਡਾ ਕੋਈ ਸਰੋਕਾਰ ਨਹੀਂ ਉਹਨਾਂ ਨਾਲ।
ਇਹ ਸੱਚੀ ਉਹ ਹੈ ਜੋ ਹੈ, ਪੱਗ ਉਹਨੇ ਕਾਲਾ ਪੀਲਾ ਹੈ, ਉਹਦਾ ਬਾਰਡਰ ਹੈ,
ਕੋਈ ਮਰੇ ਕੋਈ ਜੀਵੇ, ਸੁਥਰਾ ਘੋਲ ਪਤਾਸੇ ਪੀਵੇ। ਸਾਡਾ ਤਾਂ ਇੰਨਾ ਹੀ ਟੀਚਾ ਹੁੰਦਾ ਵੀ ਅਸੀਂ ਪਹਿਲਾਂ ਦਿਉੜੀਆਂ 'ਤੇ ਜਾ ਕੇ ਅਰਦਾਸ ਕਰਕੇ ਬਾਬਾ ਜੀ ਤੋਂ ਵੀਜ਼ਾ ਮੰਗਣਾ, ਜਾਂ ਸਾਡੀ ਸਰਕਾਰੀ ਨੌਕਰੀ ਮੰਗਣੀ ਆ, ਜਾਂ ਕੋਈ ਹੋਰ ਤਰੱਕੀ ਮੰਗਣੀ ਆ, ਫਿਰ ਦੁੱਖ ਭੰਜਨੀ ਬੇਰੀ ਕੋਲ ਜਾ ਕੇ ਮੰਗਣੀ ਆ, ਫਿਰ ਦਰਬਾਰ ਸਾਹਿਬ ਦੇ ਅੰਦਰ ਜਾ ਕੇ ਅਰਦਾਸ ਕਰਨੀ ਆ, ਫਿਰ ਘੁੰਮ ਕੇ ਆ ਕੇ ਫਿਰ ਆਪਦੇ ਘਰ ਨੂੰ ਨਿਕਲ ਜਾਣਾ।
ਬਾਰਡਰ ਨਹੀਂ ਕਰਤਾ।
ਇੱਦਾਂ ਦੇ ਲੋਕ ਜਿਹੜੇ ਬੈਠੇ ਆ ਬਾਹਰ, ਉਹਨਾਂ ਵੱਲ ਕੋਈ ਨਹੀਂ ਦੇਖਦਾ।
ਹਾਂਜੀ,
ਰੱਬ ਦੀ ਬਣਾਈ ਹੋਈ ਇਹ ਇਨਸਾਨੀ ਮੂਰਤ ਆ ਜਿਹੜੀ ਇਹ ਸੜਕਾਂ ਤੇ ਰੁਲ ਰਹੀ ਆ। ਬਸ ਸਾਡੀ ਇੰਨੀ ਕੁ ਬੇਨਤੀ ਹੈ ਭਰਾਵੋ, ਜੇ ਆਪਾਂ ਇਨਸਾਨ ਆ ਤਾਂ ਸਾਡੇ ਅੰਦਰ ਫਿਰ ਇਨਸਾਨੀਅਤ ਵੀ ਹੋਣੀ ਜ਼ਰੂਰੀ ਹੈ।
ਟੈਂਪੋ ਵਾਲੇ ਡੀਜ਼ਲ ਇੰਜਣ ਦੇ
ਤੇ ਜੇ ਸਾਡਾ ਇਨਸਾਨ ਹੋਣ ਦਾ ਅਸੀਂ ਕਹੀਏ ਫਰਜ਼ ਨਿਭਾਉਣਾ, ਫਿਰ ਫਰਜ਼ ਇੱਦਾਂ ਦੇ ਲੋਕਾਂ ਦੀ ਮਦਦ ਕਰਕੇ ਨਿਭਾਇਆ ਜਾ ਸਕਦਾ,
ਟਾਇਰ ਲਾਲ ਡੀਜ਼ਲ। ਡੀਜ਼ਲ ਸਰਕਾਰੀ ਵੀ ਹੈ।
ਨਾ ਕਿ ਇਹਨਾਂ ਨੂੰ ਇਗਨੋਰ ਕਰਕੇ, ਇਹਨਾਂ ਤੋਂ ਮੂੰਹ ਘੁਮਾ ਕੇ।
ਪਾ ਦਿਓ ਹੈ, ਪਾ ਦਿਓ ਹੈ। ਪੈਟਰੋਲ ਵਾਲੀ
ਕਰਿਓ ਅਰਦਾਸ ਬੇਨਤੀ ਵੀ ਇਸ ਵੀਰ ਦੀ ਤੰਦਰੁਸਤੀ ਵਾਸਤੇ ਤੇ ਵੀਡੀਓ ਨੂੰ ਸ਼ੇਅਰ ਕਰਿਓ ਇਹਦਾ ਘਰ ਪਰਿਵਾਰ ਲੱਭਣ ਵਾਸਤੇ।
ਪੀਲਾ ਹੈ।
Waheguru ji ਕਾ ਖਾਲਸਾ, waheguru ਜੀ।
ਉਹਦੇ ਨਾਲ ਹੈ।
ਚਲੋ ਉੱਠ ਪੰਮੇ।